1 2 3 4 ਚੱਕ। ਮੇਰੀ ਕੱਲੀ ਜਿੰਦ ਨੂੰ ਸੌ ਸਿਆਪੇ, ਓ ਬਾਬਾ ਬਾਬਾ ਦੁਨੀਆ ਆਖੇ। ਮੇਰੀ ਕੱਲੀ ਜਿੰਦ ਨੂੰ ਸੌ ਸਿਆਪੇ, ਓ ਬਾਬਾ ਬਾਬਾ ਦੁਨੀਆ ਆਖੇ। ਵੇ ਤੂੰ ਨਿੱਤ।
ਹੈਲੋ, ਮੈਨੂੰ ਗੱਲ ਦੱਸੋ ਸੇਵਾਦਾਰਾ ਭਾਈ, ਦੋ ਭਾਈ ਕੌਣ ਹੈ? ਤੁਹਾਡੇ ਚਾਚੇ ਤਾਏ, ਚਾਚੇ ਤਾਇਆਂ ਦੇ ਪੁੱਤ, ਦਾਦੇ ਹੋਰੀ?
ਚਾਚੇ ਤਾਇਆਂ ਚੋਂ ਹੈਗੇ ਆ ਬਾਬਾ ਜੀ।
ਹੈਗੇ ਆ?
ਹਾਂਜੀ, ਹਾਂਜੀ।
ਮੈਨੂੰ ਇੱਕ ਗੱਲ ਹੋਰ ਦੱਸਿਓ ਜੇ, ਮਾਤਾ ਨੂੰ ਮੰਨਦੇ ਹੋ, ਵੈਸ਼ਨੂ ਨੂੰ?
ਹਾਂਜੀ ਬਾਬਾ ਜੀ।
ਇੱਕ ਗੱਲ ਦੱਸੀਂ ਸੇਵਾਦਾਰਾ ਭਾਈ, ਸੇਵਾ ਆਪ ਕਰਦਾ ਰਿਹਾ ਤੂੰ?
ਹਾਂਜੀ, ਹਾਂਜੀ।
ਪੱਕੀ ਗੱਲ ਹੈ?
ਹਾਂਜੀ, ਪੱਕੀ ਗੱਲ ਹੈ ਬਾਬਾ ਜੀ।
ਕਹੇ ਓਏ ਸੇਵਾਦਾਰਾ, ਕੀ ਕਹਿੰਦਾ ਸਾਧ?
ਵੇ ਤੂੰ ਨਿੱਤ, ਵੇ ਤੂੰ ਨਿੱਤ, ਵੇ ਤੂੰ ਨਿੱਤ ਰੋਸਾ ਕਰਦਾ ਏ, ਜਿੰਦ ਮੇਰੀ ਦੁੱਖਾਂ ਚ ਛਣੀ। ਵੇ ਫਕਰਾ ਤੂੰ ਅੜਿਆ ਤੇ ਅੜਿਆ, ਚੇਲੇ ਦੀ ਜਾਨ ਤੇ ਬਣੀ।
ਇੱਕ ਗੱਲ ਹੋਰ ਦੱਸੀਂ ਸੇਵਾਦਾਰਾ।
ਹਾਂਜੀ ਬਾਬਾ ਜੀ।
ਇੰਨਾ ਪੈਸਾ ਲਾ ਕੇ ਬਾਹਰ ਚੱਲ ਗਿਆ।
ਹਾਂਜੀ ਬਾਬਾ ਜੀ।
ਸਾਰਾ ਕੁਝ ਹੋ ਗਿਆ।
ਹਾਂਜੀ ਬਾਬਾ ਜੀ।
ਪਰ ਮਨ ਤੇਰਾ ਫਿਰ ਵੀ ਨਹੀਂ ਲੱਗਦਾ ਨਿਊਜ਼ੀਲੈਂਡ ਦੀਆਂ ਗਲੀਆਂ 'ਚ ਓਏ।
ਹਾਂਜੀ, ਬਿਲਕੁਲ ਸਹੀ ਗੱਲ ਬਾਬਾ ਜੀ।
ਐਵੇਂ ਹੀ ਹੈ?
ਹਾਂਜੀ, ਹਾਂਜੀ।
ਕਹਿੰਦਾ ਉਹ ਇੰਨੀ ਮਾਤਾ ਨਾਲ ਤਾਰ ਜੁੜੀ ਐ।
ਹਾਂਜੀ।
ਕਹਿੰਦਾ ਹੁਣ ਨਿਊਜ਼ੀਲੈਂਡ ਛੱਡਣ ਨੂੰ ਜੀ ਕਰ ਗਿਆ। ਕਿਉਂ, ਗੱਲ ਸੱਚ ਹੈ?
ਬਿਲਕੁਲ 101% ਸੱਚ ਹੈ।
ਸੱਚੀ ਹੈ? ਤਾੜੀ ਮਾਰੋ ਮੇਰੇ ਗੁਰੂ ਦੇ ਨਾਂ। ਕਹਿਓ ਸਾਧ।
ਸੇਵਾਦਾਰਾ ਭਾਈ।
ਹਾਂਜੀ, ਹਾਂਜੀ ਬਾਬਾ ਜੀ।
ਇਹ ਮਾਲਕ ਦਾ ਐਸਾ ਹੁਕਮ ਹੈ, ਮਹਾਮਾਈ ਦਾ ਐਸਾ ਹੁਕਮ ਹੈ।
ਹਾਂਜੀ ਬਾਬਾ ਜੀ।
ਕਹਿੰਦਾ ਨਾ ਤਾਂ ਤੈਨੂੰ ਮਾਹੌਲ ਰਾਸ ਆਇਆ ਤੇ ਨਾ ਮਾਤਾ ਦੀ ਸੇਵਾ ਮਿਲੀ ਗਾਂਹ ਜਾ ਕੇ।
ਹਾਂਜੀ।
ਐਸੇ ਗੱਲ ਤੋਂ ਮਨ ਦੁਖੀ ਹੋ ਕੇ ਤੇ ਮਾਤਾ ਦੇ ਲੜ ਲੱਗਣ ਨੂੰ ਫਿਰ ਵਾਪਸ ਇੰਡੀਆ ਆਉਣਾ ਚਾਹੁੰਦਾ, ਸੱਚੀ ਹੈ?
ਹਾਂਜੀ, ਹਾਂਜੀ।
ਸਿਰਫ ਮਾਤਾ ਮਾਰਾ ਆਉਣਾ, ਕਿਸੇ ਹੋਰ ਚੀਜ਼ ਮਾਰਾ ਨਹੀਂ।
ਹਾਂਜੀ, ਹਾਂਜੀ ਬਾਬਾ।
ਕਿਉਂਕਿ ਤੂੰ ਇੱਥੇ ਇੰਡੀਆ 'ਚ ਸੇਵਾ ਕਰਦਾ ਰਿਹਾ, ਗਾਂਹ ਤੈਨੂੰ ਸੇਵਾ ਨਹੀਂ ਮਿਲ ਰਹੀ। ਤੇਰਾ ਸਰੀਰ, ਤੇਰਾ ਮਨ ਤੇ ਤੇਰਾ ਦਿਮਾਗ ਸਿਰਫ ਮਾਤਾ ਤੇ ਟਿਕਿਆ ਭਾਈ ਓਏ।
ਹਾਂਜੀ ਬਾਬਾ ਜੀ।
ਸਿਰਫ ਇਸੇ ਗੱਲ ਦੀ ਅੜੀ ਪਿੱਛੇ ਵਾਪਸ ਆ ਰਿਹਾ।
ਹਾਂਜੀ, ਹਾਂਜੀ ਬਾਬਾ ਜੀ।
ਇੱਕ, ਦੋ, ਤਿੰਨ, ਗੱਲ ਇੰਨੀ ਪੁੱਛਣੀ ਹੈ ਵੀ ਮੈਂ ਵਾਪਸ ਆ ਸਕਦਾ ਜਾਂ ਨਹੀਂ ਆ ਸਕਦਾ, ਕਿੰਨੇ ਟਾਈਮ 'ਚ ਆ ਜਾਊਂਗਾ?
ਹਾਂਜੀ ਬਾਬਾ ਜੀ, ਬਸ ਇਹੀ ਪੁੱਛਣੀ।
ਐਨੀ ਗੱਲ ਹੀ ਹੈ।
ਹਾਂਜੀ, ਹਾਂਜੀ, ਬਸ ਇਹੀ ਹੈ।
ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ, ਕਹੇ ਓ ਸੇਵਾਦਾਰਾ ਭਾਈ।
1, 2, 3, 4,
ਬੁਰੇ ਖਿਆਲਾਂ ਨੇ ਘੇਰ ਲਿਆ।
ਹਾਂਜੀ ਬਾਬਾ ਜੀ।
ਲੈ ਸੇਵਾਦਾਰਾ, ਮੁੱਕਦੀ ਮੁਕਾ ਦਿੰਨੇ ਆ।
ਹਾਂਜੀ ਬਾਬਾ ਜੀ।
ਇਹ ਦਾਤੀ ਤੈਨੂੰ ਵਾਪਸ ਬੁਲਾ ਲਊਗੀ।
ਠੀਕ ਆ ਬਾਬਾ ਜੀ।
ਅੱਸੂ ਦੇ ਪਹਿਲੇ ਨਰਾਤੇ ਦੀ ਜੋਤ ਤੂੰ ਘਰ ਆ ਕੇ ਜਗਾਏਂਗਾ।
ਚਲੋ, ਮਿਹਰਬਾਨੀ ਬਾਬਾ ਜੀ।
ਮਨਜ਼ੂਰ ਹੈ?
ਮਨਜ਼ੂਰ ਹੈ ਬਾਬਾ ਜੀ, ਮਨਜ਼ੂਰ ਹੈ।
ਜਾਂ ਦਾਤੀ ਦੇ ਨਾਂ ਦੇ ਕਰਕੇ ਸਲਾਮ ਐਸੇ ਟਾਈਮ ਫਰਿਆਦ ਪਾ ਕੇ ਬਹਿ ਜੀਂ ਭਾਈ, ਆਉਣਾ ਤੇਰੇ ਮਨ ਦੀ ਖੁਸ਼ੀ ਹੈ, ਮੈਂ ਧੱਕੇ ਨਾਲ ਨਹੀਂ ਬੁਲਾਉਂਦਾ, ਹਨਾ?
ਨਹੀਂ, ਨਹੀਂ ਬਾਬਾ ਜੀ, ਹਾਂਜੀ, ਹਾਂਜੀ, ਹਾਂਜੀ।
ਕਰਕੇ ਫਰਿਆਦ ਮਾਈ ਅੱਗੇ ਬਹਿ ਜੀਂ ਭਾਈ, ਤੇਰਾ ਬੇੜਾ ਪਾਰ ਹੈ।
ਠੀਕ ਆ ਬਾਬਾ ਜੀ, ਠੀਕ ਆ ਬਾਬਾ ਜੀ।
ਠੀਕ ਹੈ, ਇੰਨੀ ਗੱਲ ਹੈ, ਇੰਨੀ ਬਾਤ ਹੈ, ਇੰਨੀ ਕਹਾਣੀ ਹੈ।
ਤੇ ਬਾਬਾ ਜੀ, ਇੱਕ ਸਾਧ ਬਾਰੇ ਦੱਸਿਓ ਮਾੜੀ ਜਿਹੀ, ਝਾਤੀ ਮਾਰਿਓ।
ਹੈਂ?
ਇੱਕ ਸਾਧ ਬਾਰੇ ਦੇਖਿਓ ਬਾਬਾ ਜੀ, ਝਾਤੀ ਮਾਰਨਾ ਮਾੜੀ ਜਿਹੀ।
ਸਾਧ ਬਾਰੇ?
ਹਾਂਜੀ, ਦੇਖਣਾ ਮਾੜਾ ਜਿਹਾ।
ਤੂੰ ਬਾਹਰ ਆ ਜਾ, ਫਿਰ ਆਪਾਂ ਸਾਧ ਵੀ ਮਿਲਾ ਦਾਂਗੇ। ਤੂੰ ਮੈਨੂੰ ਮਿਲ ਲਈਂ ਚੜ੍ਹਕੀ ਆ ਕੇ।
ਠੀਕ ਆ ਬਾਬਾ ਜੀ, ਬਸ ਪਹੁੰਚਾ ਦਿਓ, ਜਿਸ ਤਰ੍ਹਾਂ ਤੁਸੀਂ ਕਹੋਗੇ, ਬਸ ਆ ਗਏ।
ਕੰਜਰ ਲੋਕ ਤਾਂ ਮੱਥਾ ਮਾਰਦੇ ਆ ਬਾਹਰ ਜਾਣ ਨੂੰ, ਤੂੰ ਇੰਡੀਆ ਆਉਣ ਨੂੰ ਫਿਰਦਾ। ਚੱਲ ਆ ਜਾਏਗਾ ਭਾਈ ਸਾਹਿਬ, ਪਹਿਲੇ ਨਰਾਤੇ ਦੀ ਜੋਤ ਮਾਤਾ ਦੀ ਆਪਦੇ ਘਰ 'ਚ ਹੀ ਲਾਏਗਾ। ਘਰ ਦੇ ਵੜਦੇ ਸੱਜੇ ਪਾਸੇ ਮਾਤਾ ਦਾ ਮੰਦਿਰ ਬਣਿਆ, ਉੱਥੇ ਜੋਤ ਜਗੂਗੀ, ਠੀਕ ਹੈ? ਸੱਚ ਹੈ?
ਠੀਕ ਹੈ ਭਾਈ, ਲੈ ਮਾਤਾ ਕਰੂਗੀ ਤੇਰੇ ਤੇ ਕਿਰਪਾ ਭਾਈ, ਆਪਦੇ ਮਾਤਾ ਨੂੰ ਕਰਕੇ ਯਾਦ ਫਰਿਆਦ ਪਾ ਕੇ ਬਹਿ ਜੀ। ਤੇ ਭਾਈ ਭੇਟਾ ਤੂੰ ਲੈ ਲਾ ਹੁਣ ਮੁੰਡੇ ਬਾਹਰਲੇ ਤੋਂ, ਮੈਂ ਤਾਂ ਕੁਛ ਨਹੀਂ ਕਹਿੰਦਾ।
ਉਹ ਪਹਿਲਾਂ ਮਾਤਾ ਨੂੰ ਮਨਾਉਂਦਾ ਸਾ, ਆਉਣ ਦਾ ਕਹਿੰਦਾ ਤੋਰਿਆ ਗੁਰੂ ਨੇ ਲੜ ਲੜ ਕੇ, ਕਹਿੰਦਾ ਤੋਰਿਆ ਗੁਰੂ ਨੇ ਲੜ ਲੜ ਕੇ, ਮਸਾਣੀ ਲੱਗੀ ਕੱਲੇ ਰਾਹ 'ਚ, ਲੱਗੀ ਧੌਣ ਤੋਂ, ਲੱਗੀ ਧੌਣ ਤੋਂ ਫੜ ਕੇ ਮਸਾਣੀ ਲੱਗੀ ਕੱਲੇ ਰਾਹ 'ਚ, ਲੱਗੀ ਧੌਣ ਤੋਂ ਫੜ ਕੇ ਮਸਾਣੀ ਲੱਗੀ ਕੱਲੇ ਰਾਹ 'ਚ।
ਹੁਕਮ ਬਾਬੇ ਦਾ, ਹੁਕਮ ਸਰਕਾਰ ਦਾ ਭਾਈ ਓਏ, ਕਿਸੇ ਦੇ ਕਣ ਹੋਣ ਸਰੀਰ ਦੀ ਬਾਬਤ, ਸਰੀਰ ਨੂੰ ਦਿੱਕਤ ਹੋਵੇ। ਆਜੋ ਜੀ। ਆਜੋ ਜੀ, ਨੇੜੇ ਆਜੋ ਮੇਰੇ ਵੀਰੇ। ਦਿੱਕਤ ਹੈ ਜੀ ਸਰੀਰ ਨੂੰ। ਕਿਹੜਾ ਪਿੰਡ, ਕਿਹੜਾ ਨਗਰ, ਕਿਹੜਾ? 11 ਚ ਪਿੰਡ ਹੈ। ਕੀ ਨਾਮ ਹੈ ਭਾਈ ਸਾਹਿਬ? ਗੁਰਮੀਤ। ਕੀ ਦਿੱਕਤ ਆ ਰਹੀ ਹੈ ਸਰੀਰ ਨੂੰ? ਹੈ? ਨਹੀਂ, ਮੈਂ ਤਾਂ ਦੱਸ ਹੀ ਦੇਣੀ ਹੈ, ਮੈਂ ਤਾਂ ਭਲਾ ਹੀ ਕਰਾਉਣਾ। ਹਾਂ ਦੱਸ, ਕੀ ਦਿੱਕਤ ਆ ਰਹੀ ਹੈ? ਤਿਵਕਦਾ ਬਹੁਤ ਹੈ। ਅੱਛਾ, ਹੁਣ ਮੈਨੂੰ ਇਹ ਦੱਸੀ ਵੀਰਿਆ, ਜੇ ਤੈਨੂੰ ਪਤਾ ਹੋਵੇ, ਜੇ ਤੈਨੂੰ ਗਿਆਨ ਹੋਵੇ, ਤੈਨੂੰ ਇਲਮ ਹੋਵੇ, ਮੇਰੇ ਨਾਲ ਗੱਲ ਕਰੀ ਹਨਾ। ਗੱਲ ਹਾਂ ਜਿਹੜੀ ਹਾਂ, ਜਿਹੜੀ ਨਾ ਉਹ ਨਾ, ਹਨਾ। ਮੈਨੂੰ ਉਨੀ ਕੁ ਗੱਲ ਦੇਈਂ ਜਿੰਨੀ ਤੇਰੇ ਮਤਲਬ ਦੀ ਹੋਵੇ ਤੇ ਜਿੰਨੀ ਮੇਰੇ ਮਤਲਬ ਦੀ ਹੋਵੇ। ਬਿਲਕੁਲ। ਮੈਨੂੰ ਇੱਕ ਗੱਲ ਦੱਸੀ, ਸੁਪਨਿਆਂ ਦੇ ਵਿੱਚ ਢੱਠਾ ਕਿੰਨਾ ਕੁ ਨਜ਼ਰ ਆਉਂਦਾ ਹੈ? ਨਹੀਂ ਨਹੀਂ, ਬਾਬੇ ਖੇਤਪਾਲ ਨੂੰ ਮੰਨਿਆ?
ਇੱਕ ਵਾਰੀ ਮੰਨਿਆ ਸੀ। ਕੀ ਦੇ ਦੀ ਤੈਨੂੰ ਬਾਬੇ ਨੇ ਪੁੱਤ ਬਖਸ਼ਿਆ ਕੰਜਰ, ਫਿਰ ਤੂੰ ਮੰਨ ਹੀ ਲਿਆ ਉਹਨੂੰ। ਮੰਨ ਹੀ ਲਿਆ। ਇਹ ਤੋਂ ਬਾਅਦ ਬਾਬੇ ਦੇ ਨਹੀਂ ਗਿਆ ਕਦੇ? ਹਾਂ, ਉਵੇਂ ਆਪਦੇ ਘਰੇ ਸਪੈਸ਼ਲ ਨਹੀਂ ਗਿਆ ਬਾਬੇ ਦੇ ਵੀ ਮੈਂ ਜਾਵਾਂ। ਇਹ ਜਿਹੜੇ ਤੇਰੇ ਨਾਲ ਝਟਕੇ ਲੱਗਣ ਲੱਗੇ, ਕਿੰਨੇ ਚਿਰ ਦੇ ਲੱਗਦੇ ਆ? ਤੇਰੇ ਮੁੰਡੇ ਦੇ ਜਨਮ ਤੋਂ ਪਹਿਲਾਂ ਦੇ ਲੱਗਦੇ ਆਉਂਦੇ ਆ ਨਾ, ਹਨਾ? 1 2 3। ਹੁਣ ਇੱਕ ਗੱਲ ਮੈਨੂੰ ਹੋਰ ਦੱਸਣੀ ਹੈ, ਕਿਸੇ ਸਿੱਖ ਨੂੰ ਮੰਨਦੇ ਹੋ ਪੰਜ ਕਾਪੜੀ ਵਾਲੇ ਨੂੰ? ਠੀਕ ਹੈ ਜੀ, ਇਹ ਕੋਈ ਵਡੇਰਿਆਂ ਦੀ ਜਗ੍ਹਾ ਲੱਗਦਾ ਤੁਹਾਡੇ। ਸੁਰਜੀਤ ਕੌਰ ਮਾਈ ਕੌਣ ਹੈ ਜੀ? ਇਹ ਤਾਂ ਪਿੱਛੇ ਦੇ ਨਹੀਂ ਹੋਣਗੇ ਨਹੀਂ, ਜੇ ਤਾਂ ਇਹਨਾਂ ਦਾ ਹੈ ਨਿਸ਼ਾਨੀ ਦਾ ਪਤਾ ਕਰਨਾ ਹੀ ਆਪਾਂ ਪਤਾ ਲੱਗੇ, ਕਿਉਂਕਿ ਜ਼ਰੂਰੀ ਹੈ ਪਤਾ ਲੈਣਾ, ਸਮਝਦੇ? ਜ਼ਰੂਰੀ ਦਾ ਮਤਲਬ ਜ਼ਰੂਰੀ, ਕਿਉਂਕਿ ਇਹ ਅਤੀ ਜ਼ਰੂਰੀ ਆਪਾਂ ਨੂੰ। ਆਵਾਜ਼ ਕਿਹਨੂੰ ਪੈਂਦੀ ਰਹੀ ਹੈ? ਤੈਨੂੰ ਪੈਂਦੀ ਹੈ। ਇਹ ਕਿਸੇ ਮਰਦ ਦੀ ਹੁੰਦੀ ਹੈ, ਹੁੰਦੀ ਹੈ ਨਾ? 1 2 3। ਐਡੀ ਕਰਕੜੀ ਆਵਾਜ਼, ਐਡਾ ਬੁਲਾਰਾ ਸ਼ਾਇਦ ਹੀ ਕਿਤੇ ਸੁਣਿਆ ਹੋਵੇ। ਪਰ ਜਦੋਂ ਇਹ ਆਵਾਜ਼ ਵੱਜਦੀ ਹੈ, ਵੱਜਦੀ ਅੰਦਰ ਪਏ ਨੂੰ ਆ, ਦੇਖਦਾ ਤੂੰ ਬਾਹਰਲੇ ਗੇਟ ਤੇ ਹੈ, ਕਾਫੀ ਦੂਰੀ ਹੈ, ਦੂਰੀ ਗੇਟ ਦੀ, ਦੇਖਦਾ ਨਾ ਗੇਟ ਦਾ। ਦੋ ਕਿੱਕਰਾਂ ਕਿਹਦੇ ਘਰੇ ਆ? ਜਿੱਥੇ ਮੁੱਢ ਸ਼ੁਰੂ ਹੈ ਤੇਰਾ, ਉੱਥੇ ਦੇਖ। ਇੱਕ ਇਹਦੇ ਨਾਲ ਹੋਰ ਹੈ, ਜਿੱਥੇ ਮੁੱਢ ਸ਼ੁਰੂ ਆ। ਟੁੱਟ ਗਈ ਸੀ। ਇਹਦੇ ਨਾਲਲੇ ਸਾਈਡ ਹੀ ਹੈ ਇੱਕ। ਇਹ ਘਰ ਦੇ ਖੱਬੇ ਸਾਈਡ ਸੀ, ਹਨਾ? ਇਹਦੇ ਨਾਲ ਹੀ ਹੈ, ਇੱਥੇ ਹੀ ਵੇਰਵਾ ਪਾਉਂਦਾ ਮਾਲਕ। ਜੇ ਇਹ ਘਰ ਦੇ ਖੱਬੇ ਸਾਈਡ ਆ ਤੇ ਇਹਦੇ ਨਾਲ ਹੀ ਹੈ। ਮੈਂ ਤਾਂ ਤੇਰੇ ਕਦੇ ਘਰੇ ਨਹੀਂ ਗਿਆ ਭਰਾਵਾ। ਗੱਲ ਉਹ ਹੋਣੀ ਜਿਹੜੀ ਹੋਣੀ ਬਾਈ, ਨਜਾਇਜ਼ ਨਾ ਹਾਂ ਨਾ ਕਰੀ ਮੇਰੇ ਮੂਹਰੇ, ਹਨਾ? ਸਹੀ ਹੈ ਨਾ? ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ, ਗਾਂਹ ਲੈਨੇ ਆ ਗੱਲ ਕਹੀਓ ਸਾਦਾ।
ਆਓ 1 2 3 4 ਚੱਕ।
ਓ ਮੈਨੂੰ ਕਾਲਾ ਕਾਲਾ, ਮੈਨੂੰ ਕਾਲਾ ਕਾਲਾ, ਮੈਨੂੰ ਕਾਲਾ ਕਾਲਾ ਇਲਮ ਸਿਖਾ ਦੇ, ਖੇਡਾਂਗੇ ਸਾਰੀ ਰਾਤ ਵੇ। ਮੈਨੂੰ ਕਾਲਾ ਕਾਲਾ ਇਲਮ ਸਿਖਾ ਦੇ, ਖੇਡਾਂਗੇ ਸਾਰੀ ਰਾਤ ਵੇ। ਮੇਰੀ ਮਿੱਠੀ ਮਿੱਠੀ ਲਾਰ ਬਣਾ ਦੇ।
ਵਾਹ, ਜਿਉਂਦਾ ਰਹਿ। ਗੱਲ ਦੱਸੀਂ, ਕਾਲਕਾ ਨੂੰ ਕਿਹਨੇ ਮਨਾਇਆ? ਇਹ ਤਾਂ ਤੂੰ ਦੇਖ ਭਾਈ ਸਾਹਿਬ, ਕਾਲਕਾ ਨੂੰ ਮੰਨਣਾ। ਕਾਲਕਾ ਦੇ, ਹਨਾ? ਚਲੋ, ਜਾਂਦਾ ਬੰਦਾ ਹਰੇਕ ਥਾਂ ਹੀ ਮੱਥਾ ਟੇਕ ਦਿੰਦਾ ਯਾਰ, ਮੱਥਾ ਟੇਕਣਾ ਕੋਈ ਗੁਨਾਹ ਨਹੀਂ ਹੁੰਦਾ, ਮੈਂ ਤਾਂ ਉਹ ਗੱਲ ਨਹੀਂ ਮੰਨਦਾ। ਪਰ 1, 2, 3, ਤੇਰੇ ਘਰ ਦੇ ਵਿੱਚ, ਤੇਰੇ ਪਰਿਵਾਰ ਦੇ ਵਿੱਚ, ਤੇਰੇ ਦੇਖਣ ਦੇ ਅਨੁਸਾਰ ਕਿਸੇ ਨੇ ਕਾਲਕਾ ਨਹੀਂ ਮੰਨੀ। ਐਵੇਂ ਹੈ ਨਾ ਗੱਲ? ਹੁਣ ਮੈਨੂੰ ਇਹ ਦੱਸ ਵੀ ਕਾਲਜਾ ਨਿਕਲ ਨਿਕਲ ਕਿਹਦਾ ਪੈਂਦਾ ਹੈ? ਘਰਦਿਆਂ ਦਾ ਪੈਂਦਾ ਬਈ, ਕੋਈ ਗੱਲ ਨਹੀਂ। ਇੱਕ ਗੱਲ ਹੋਰ ਦੱਸੀਂ, ਤੋੜ ਲੱਗਣੀ ਸਰੀਰ ਨੂੰ ਤੇ ਜਿਵੇਂ ਕਿਸੇ ਗੂੜ੍ਹੇ ਨਸ਼ੇ 'ਚ ਰੁੱਝਿਆ ਬੰਦਾ ਹੈ, ਇਹ ਕਿਹਨੂੰ ਲੱਗਦੀ ਰਹੀ ਹੈ? ਐਕਸੀਡੈਂਟ 'ਚ ਬੰਦਾ ਮਰ ਗਿਆ, ਬੰਦਾ ਕੌਣ ਹੈ? ਟਰੱਕ ਦੇ ਥੱਲੇ ਹੈ। ਨਾਲੇ ਤੂੰ ਕਹਿੰਦਾ ਡੀਜ਼ਲ ਵਾਲੇ ਡਰੰਮ ਦੇ ਥੱਲੇ। ਅੱਛਾ, ਇਹਦੇ ਪੇਟ ਤੇ ਦਿੱਕਤ ਬਣ ਗਈ ਸੀ ਨਾ। ਓਏ ਇਹਦੇ ਭਰਾਵਾ, ਮੈਂ ਪੁੱਛਦਾ, ਅੱਜ ਤੋਂ ਕਾਫੀ ਟਾਈਮ ਹੋ ਗਿਆ ਇਹਨੂੰ, ਐਵੇਂ ਨਾ ਗੱਲ? ਹੁਣ ਮੈਨੂੰ ਇਹ ਦੱਸੀਂ, ਤੈਨੂੰ ਗੁੱਸਾ ਘਬਰਾਹਟ ਆਉਂਦਾ? ਪਿੱਛੇ ਬੈਠੇ ਮੇਰੇ ਤੇ ਵੀ ਆਉਂਦਾ ਸੀ। ਵੇਖ ਲਾ, ਕਰ ਲਾ ਭਰਾਵਾ, ਮੇਰਾ ਕੀ ਜਾਂਦਾ। ਲੱਖਾ ਕੌਣ ਆ ਭਾਈ ਸਾਹਿਬ? ਲੱਖਾ। ਭਾਈ, ਅੱਗੇ ਨਹੀਂ, ਅੱਗੇ ਨਹੀਂ, ਅੱਗੇ ਨਹੀਂ, ਅੱਗੇ ਨਹੀਂ। ਦੇਖੋ, ਸਭ ਦਾ ਸਤਿਕਾਰ ਹੈ, ਸਭ ਦੀ ਇੱਜ਼ਤ ਹੈ। ਗਿਆਨ ਆਪੋ ਆਪ ਦਾ, ਇਲਮ ਆਪੋ ਆਪ ਦਾ। ਝੰਡੇ ਉਹਨੇ ਗੱਡਣੇ ਆ ਜਿਹਨੇ ਗੁਰੂ ਨੂੰ ਮੰਨਿਆ ਤੇ ਜਿਹਦਾ ਦਿਲ ਸਾਫ਼ ਹੈ। ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਹਨਾ? ਮੈਂ ਤੇਰੇ ਕੰਨ 'ਚ ਗੱਲ ਪੁੱਛਣੀ, ਉਹ ਮੈਨੂੰ ਦੱਸੀਂ। ਚੱਲੀਏ ਬਾਬਾ।
1, 2, 3, 4, ਚੱਕ।
ਆ ਬਿਨਾਂ ਗੱਲ ਤੋਂ ਨਾਲ ਮੇਰੇ ਤੂੰ ਕੁੜਿਆ ਰਹਿਣਾ ਏ। ਓ ਸਿਰ ਮੇਰੇ ਦੇ ਸਾਈਆਂ ਮੰਜੀ ਨਾਲ ਜੁੜਿਆ ਰਹਿਣਾ ਏ। ਸਿਰ ਮੇਰੇ ਦੇ ਸਾਈਆਂ ਮੰਜੀ ਦੇ ਨਾਲ ਜੁੜਿਆ ਰਹਿਣਾ। ਹਾਈ।
ਤੇਰਾ ਮੇਰਾ ਪੜਦਾ, ਤੇਰੀ ਮੇਰੀ ਗੱਲ। ਪਰ ਸੱਜਣਾ ਕਹਿੰਦਾ ਓਏ ਪੱਟੇ ਰਾਸ ਨਹੀਂ ਆਏ ਸਾਧਾਂ ਦੇ, ਬਹਿ ਗਏ ਬੇੜੀਆਂ 'ਚ ਵੱਟੇ। ਹੁਣ ਮਾਰ ਨਿਗਾਹ ਲੰਮੀ ਵੀ ਕਾਲਕਾ ਮੰਨਦਾ ਕੌਣ ਹੈ?
ਓ 1 2 3 4 ਚੱਕ। ਹਾਈ।
ਕਿਉਂ ਹੈ ਗੱਲ 16 ਆਨੇ ਸੱਚੀ ਯਾਰ, ਅੱਜ ਮੇਰੀ ਜ਼ਬਾਨ ਕਿਉਂ ਪਲਟੀ ਜਾਂਦੀ? ਅੱਛਾ, ਇੱਕ ਗੱਲ ਹੋਰ ਦੱਸੀਂ, ਤੇਰਾ ਸਰੀਰ ਅੰਦਰੋਂ ਅੰਦਰੀ ਘੁੱਟਿਆ ਰਹਿ ਗਿਆ। ਤੇਰੇ ਗੇੜਾ ਪੈਂਦਾ ਤਾਂ ਪੈਂਦਾ, ਤੇਰੇ ਢਿੱਡ ਨੂੰ ਹੀ ਅੰਦਰ ਅੰਦਰ ਹੀ ਚੱਲੀ ਜਾਣਾ ਸਾਰਾ ਕੁਝ, ਪਰ ਸਿਰ ਤੇ ਚੜ੍ਹਨ ਲੱਗਿਆ ਟਾਈਮ ਲਾ ਗਿਆ। ਕਹਿੰਦਾ ਜਿਹੜਾ ਸਿਆਣੇ ਨਹੀਂ ਕਹਿੰਦੇ ਹੁੰਦੇ, ਪੱਗ ਵਲ ਜਿਹਾ ਆਇਆ, ਕਹਿੰਦੇ ਅਖੇ ਆਪਣੇ ਬੱਚੇ ਦੇ ਕੋਈ ਬੱਚਾ ਹੋਰ ਆਊਗਾ। ਐਸੀ ਪੱਗ ਵਲ ਤੋਂ ਛਿੜੀ ਕਹਾਣੀ ਸੇਵਾਦਾਰਾ, ਪੱਗ ਵਲ ਹੀ ਖਤਮ ਕਰਤੇ। 1, 2, 3। ਮੈਨੂੰ ਇਹ ਦੱਸੀਂ, ਕਿਸੇ ਸਾਧ ਨੂੰ ਮਨਾਇਆ? ਐਵੇਂ ਹੀ ਆ। ਹੁਣ ਜਦੋਂ ਤੂੰ ਆਇਆ ਸੀ, ਉਦੋਂ ਤੇਰੀ ਕਹਾਣੀ ਡਾਵਾਂ ਡੋਲ ਸੀ। ਹੁਣ ਖੜਾ, ਥੋੜ੍ਹੀ ਜਿਹੀ ਟੈਕ 'ਚ ਖੜਾ। ਸੱਚੀ ਕਹੀਂ, ਝੂਠ ਨਾ ਕਹੀਂ, ਆਪਦਾ ਭਰਾ ਬਣਾ ਕੇ ਗੱਲ ਕਰੀ ਚੱਲੀਂ। ਜਦੋਂ ਤਾਂ ਤੂੰ ਉੱਥੋਂ ਚੱਲ ਕੇ ਆਇਆ, ਉਦੋਂ ਡਾਵਾਂ ਡੋਲ ਸੀ ਕੰਮ। ਹੁਣ ਥੋੜ੍ਹਾ ਜਿਹਾ ਸਰੀਰ ਮਜ਼ਬੂਤੀ 'ਚ ਹੈ, ਹੈਨਾ? ਮੈਨੂੰ ਇਹ ਦੱਸੀਂ, ਇਹ ਚੌੜੀ ਜਿਹੀ ਬਾਹੀ ਦਾ ਮੰਜਾ ਹੈ, ਸੂਤ ਦਾ ਬੁਣਿਆ ਹੈ, ਗੋਲੇ ਦੇ ਪਾਵੇ ਹੈ, ਇਹ ਕਿਹਦੇ ਘਰੇ ਹੈ? ਕਹਿ।
1 2 3 4 ਚੱਕ।
ਉਹਦਾ ਦੇ ਵਾਲਾ ਕਦੇ ਵੀ ਨਹੀਂ ਭੁੱਲ ਸਕਦਾ, ਮੈਂ ਕਿਹਾ ਨਾਗਣੀ ਬਲੈਕ। ਕਾਲਾ ਕਾਲਾ ਡੱਬੀ ਵਿੱਚ ਕੀ ਰੱਖਦਾ ਮੈਂ ਸਾਦਾ ਨਾਗਣੀ ਬਲੈਕ। ਚਾਂਦੀ ਦੀ ਡੱਬੀ ਦੇ ਵਿੱਚ ਕੀ ਰੱਖਦਾ ਮੈਂ ਬੁੜਿਆ ਨਾਗਣੀ ਬਲੈਕ। ਚਾਂਦੀ ਦੀ ਡੱਬੀ ਦੇ ਵਿੱਚ ਕੀ ਰੱਖਦਾ ਮੈਂ ਸਾਦਾ ਨਾਗਣੀ ਬਲੈਕ।
ਚਾਹ ਬਣਾਇਓ ਯਾਰ ਵਧੀਆ ਜੀ ਮੁੰਡਿਓ। ਕਾਲਾ ਕਿੱਥੇ ਆ? ਗੱਲ ਦੱਸੀ ਸੇਵਾਦਾਰਾ, ਭਾਗੋ ਜਿੰਨਣੀ ਨੂੰ ਕਿਹਨੇ ਮੰਨਿਆ? ਨਹੀਂ ਉਹ ਮਾਤਾ। ਘਰੇ ਜਾ ਕੇ ਪੁੱਛੀਂ ਚੰਗਾ। ਦਾਰੂ ਪੀਤੀ ਹੈ? ਕਦੇ ਨਹੀਂ ਪੀਤੀ। 1 2 3, ਇੱਕ ਗੱਲ ਹੋਰ ਪੁੱਛਦੇ ਆ ਤੇਰੇ ਤੋਂ, ਢੋਲਕ ਲਾਈਂ। ਸੁਣ, ਤੇਰੀ ਆਹ ਚੀਜ਼, ਤੇਰੀ ਆਹ ਚੀਜ਼ ਜੇ ਇਹ ਹੱਲ ਗਈ ਤੇ ਸਮਝ ਲੈ ਤਕਲੀਫ ਹੈ, ਜੇ ਖੜ ਗਈ ਤੇ ਸਮਝ ਲੈ ਰਾਹ। ਐਵੇਂ ਹੀ ਹੈ। 1 2 3, ਅੱਜ ਤੈਨੂੰ ਪੂਰੇ 15 ਸਾਲ ਹੋ ਗਏ ਘਾਣੀ 'ਚ ਜੂਝਦੇ ਨੂੰ, ਪਰ ਇਹ ਕਿਸੇ ਨੇ ਗੁੱਥੀ ਨਹੀਂ ਸੁਲਝਾਈ ਤੇਰੀ। ਮਾਲਕ ਦਾ ਧੁਰ ਦਰਗਾਹੀ ਹੁਕਮ ਹੋ ਗਿਆ, ਮੈਂ ਲਾ ਕੇ ਨਹੀਂ ਕਹਿੰਦਾ ਗੱਲ, ਗੱਲ ਖਰੀ ਕਹੂੰਗਾ। ਨਾ ਤਾਂ ਤੂੰ ਪੌਣ ਕੜਾਹੀ ਲਾ ਕੇ ਚਲਾਈ ਐ ਤੇ ਨਾ ਕੋਈ ਧੱਕੇ ਨਾਲ ਸੱਦੀ ਐ, ਪਰ ਤੇਰੇ ਤੇ ਆ ਗਈ ਆਪੇ। ਫਿਰ ਹੁਣ ਬੰਦ ਹੋ ਗਈ। ਜਿੱਦੇ ਦੀ ਬੰਦ ਹੋਈ ਫਿਰ ਤੂੰ ਵੀ ਡਾਵਾਂ ਡੋਲ ਹੋ ਗਿਆ ਸੇਵਾਦਾਰਾ। ਸੱਚ ਜਾਣੀ ਪੀਰ ਮਲੇਰਕੋਟਲੇ ਨਾਲ ਕਿਹਨੇ ਲਾਈ ਸੀ? ਤੇਰੇ ਜੱਦੀ ਲੱਗੀ ਐ। ਤੇ ਹੋਰ ਪਤੰਦਰਾ ਬਾਹਰ ਲੱਗਦੇ ਹੁੰਦੇ, ਘਰੇ ਹੀ ਲੱਗਦੇ ਚਿਰਾਗ ਤਾਂ। ਯਾਰ ਤੂੰ ਮੈਨੂੰ ਕਿਉਂ ਦੱਸਦਾ? ਮੈਂ ਤੈਨੂੰ ਉੱਥੇ ਲਿਜਾਣਾ ਜਿੱਥੇ ਤੂੰ ਨਹੀਂ ਪਹੁੰਚਿਆ। ਹੈ ਨਾ? ਕਦੇ ਕਿਸੇ ਨੇ ਵੇਖਿਆ ਵੀ ਬਾਬੇ ਸਾਜਦ ਪੀਰ ਨੂੰ ਮੰਨਦੇ ਆ? ਸੁਣਿਆ ਕਦੇ? ਚਿੱਟਾ ਕੁੱਕੜ ਦਿੰਦਾ ਦੇਖਿਆ ਕਦੇ? ਨਹੀਂ ਦੇਖਿਆ ਨਾ? 1 2 3, ਤੁਹਾਡੇ ਪੰਜ ਪੀੜ੍ਹੀਆਂ ਪਿੱਛੇ ਗੱਦੀ ਕੌਣ ਕਰਦਾ ਸੀ? ਚਿੱਟੇ ਕੱਪੜਿਆਂ 'ਚ ਬੁੜ੍ਹਾ ਕਿਹਨੂੰ ਆਵਾਜ਼ ਮਾਰਦਾ? ਹੁਣ ਮੈਨੂੰ ਤੂੰ, ਤੈਨੂੰ ਮਾਰਦਾ ਕਿ ਮੈਨੂੰ ਮਾਰਦਾ ਭਰਾਵਾ? ਮਾਰਦਾ ਨਾ, ਇਹਦੀ ਗੱਦੀ ਹੈ। ਹਾਂ, ਇੰਨਾ ਚਿਰ ਅੜਦਾ, ਓਨਾ ਚਿਰ ਹੀ ਅੜਦਾ, ਜਦੋਂ ਖੜ ਗਿਆ ਤੇ ਖੜ ਗਿਆ। ਕਹੇ ਓਏ।
ਹਾਂ ਬੱਲੇ ਬੱਲੇ ਸਜਦਾ ਤੇਰੇ, ਆ ਬੱਲੇ ਬੱਲੇ ਸਜਦਾ ਤੇਰੇ ਮੁਰਗੇ ਚਿੱਟੇ ਲੈਣਾ ਏ। ਆਈ
ਨਾ ਤਾਂ ਤੈਨੂੰ ਆਪਦੇ ਫਕੀਰ ਦਾ ਪਤਾ ਤੇ ਨਾ ਤੈਨੂੰ ਗੱਲ ਦਾ ਪਤਾ। ਏਡੀ ਵੀ ਨਹੀਂ ਗੱਲ ਸੇਵਾਦਾਰਾ। ਉਮਰ ਕਿੰਨੀ ਹੈ ਤੇਰੀ? ਫੇਰ ਤਾਂ ਤੇਰੇ ਨਾਲ ਮੈਂ ਗੱਲ ਕਰ ਹੀ ਸਕਦਾ ਵਾਹਵਾ ਖੁੱਲ੍ਹ ਕੇ। ਜੀ ਗੱਲ ਤੈਨੂੰ ਸਾਰੀ ਪਤਾ ਹੈ, ਪਰ ਤੂੰ ਫਾਨੇ ਵਾਂਗੂ ਅੜਿਆ ਹੋਣਾ। ਸੁਣ ਮੇਰੀ ਗੱਲ। ਯਾਰ ਮੈਂ ਨਹੀਂ ਕਹਿੰਦਾ, ਅੜਨਾ ਵੀ ਚਾਹੀਦਾ ਯਾਰ। ਐਂ ਤਾਂ ਮੇਰੇ ਵਰਗੇ ਬਣਾ ਹੀ ਲੈਂਦੇ ਆ। ਤੂੰ ਕੰਜਰ ਦਾ ਰਿਕਾਰਡਿੰਗ ਕਰੀ ਜਾਂਦਾ, ਲਾਈਵ ਹੀ ਚੱਲੀ ਜਾਂਦਾ। ਇਹ ਲੈ ਜੀਂ ਘਰੇ, ਸਰਚ ਮਾਰ RDX golden music ਤੇ PV15 live, ਤੈਨੂੰ ਹੱਥ ਨੂੰ ਦੀਵਾਨ ਆਜੂ। ਜੇ ਬਾਹਲਾ ਸੌਖਾ ਭਾਲਣਾ ਤਾਂ ਮੇਰਾ ਨੰਬਰ ਮਾਰ ਉੱਤੇ, ਫਿਰ YouTube ਤੇ ਦੀਵਾਨ ਆਜੂ, ਨਾਲੇ ਤੁਹਾਡੀ ਪੁੱਛ ਪੂਰੀ ਆਜੂ, ਹਨਾ? ਅਸੀਂ ਨਹੀਂ ਕਟਿੰਗ ਕਰਕੇ ਪਾਉਂਦੇ, ਪੁੱਛ ਉਵੇਂ ਹੀ ਰਹੂਗੀ। ਹੁਣ ਮੈਨੂੰ ਇਹ ਦੱਸ, ਜਿਉਂ ਉੱਥੋਂ ਥੁੜਕ ਗਿਆ ਕੰਮ, ਫਿਰ ਮੇਰੇ ਵਰਗੇ ਬਾਬੇ ਗਾਲੇ, ਪਰ ਗੱਦੀ ਨਹੀਂ ਨਾ ਕਿਸੇ ਤੋਂ ਪੁੱਛ ਨਿਕਲੀ ਹੈ, ਨਹੀਂ ਨਿਕਲੀ ਨਾ। ਹੁਣ ਮੈਨੂੰ ਇਹ ਦੱਸ, ਜਟਾਵਾਂ ਵਾਲਾ ਸਾਧ ਕਿੱਥੇ ਅੜਿਆ? ਬੋਲ। ਕੱਲੇ ਨੂੰ ਰੋਣਾ ਆਉਂਦਾ? ਜੋਤਾਂ ਵਾਲੇ ਅੰਦਰ ਬਹਿਣਾ ਹੁੰਦਾ, ਇੱਕ ਡੱਬੀਦਾਰ ਖੇਸ ਰੱਖਿਆ ਰੱਖਿਆ ਜਾਂ ਫਿਰ ਉੱਤੇ ਬਹਿ ਕੇ ਯਾਦ ਕਰ ਲਈਂ, ਜੇ ਸਾਧ ਨਾ ਹਾਜ਼ਰ ਹੋਵੇ ਮੈਂ ਸਾਧ ਕਹਾਉਣਾ ਛੱਡ। ਨਾਲੇ ਤੂੰ ਆਪਦੇ ਘਰੋਂ ਕੰਨ ਨਹੀਂ ਲੈ ਕੇ ਆਇਆ ਸੀਗਾ, ਇੱਥੇ ਬੈਠ ਕੇ ਪਹਿਲੀ ਪੁੱਛ ਵੇਖ ਕੇ ਕੰਨ ਪਾਇਆ। ਗੱਲ ਸੱਚ ਹੈ? ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ। ਜਾ ਤੇਰੀ ਸੇਵਾ ਖੁੱਲੀ, ਤੈਨੂੰ ਝਟਕੇ ਲੱਗਣੇ ਬੰਦ, ਤੇਰੀ ਗੱਦੀ ਖੁੱਲ ਜੂਗੀ ਭਰਾ। ਸੱਚ ਹੈ? ਸੱਚ ਕਹਿਣਾ, ਸੁਖੀ ਰਹਿਣਾ, ਸੱਚ ਦੇ ਬੇੜੇ ਪਾਰ। ਠੀਕ ਹੈ? ਐਸੇ ਗੱਲ ਖਾਤਰ ਆਇਆ ਸੀ। ਦੱਸ ਦੇ ਭਰਾਵਾ। ਹਾਂ, ਦੇਖ ਭਾਈ ਸਾਹਿਬ, ਮੈਂ ਨਹੀਂ ਕਹਿੰਦਾ ਤੁਸੀਂ ਆਪਦੇ ਉਹਨਾਂ ਉਸਤਾਦ ਜੀ ਨਾਲ ਰਹਿ ਕਰੋ ਜੇ, ਮੇਰਾ ਫਰਜ਼ ਹੈ ਪੁੱਛ ਦੱਸਣਾ, ਗਾਂਹ ਵਾਲੀ ਤਹਿ ਤੋਰਨਾ ਤੇਰਾ ਕੰਮ। ਮੈਂ ਨਹੀਂ ਬਦਨਾਮ ਕਿਸੇ ਨੂੰ ਕਰਦਾ, ਨਾ ਮੈਂ ਕਵਾਂ। ਉਹਨਾਂ ਨੂੰ ਤੁਸੀਂ ਪੁੱਛਣਾ ਭਾਈ ਵੀ ਅਸੀਂ ਇਹਨਾਂ ਨੂੰ ਲਿਜਾਣਾ। ਬਾਬਾ ਜੇ ਗੱਦੀ ਚੱਕਣੀ ਹੈ ਭਰਾਵਾ, ਫਿਰ ਮੈਂ ਤਾਂ ਤਿਆਰ ਹਾਂ, ਆ ਜੀਂ। ਮੈਂ ਤਾਂ ਚੁਕਾਉਣ ਨੂੰ ਤਿਆਰ ਹਾਂ, ਮੈਂ ਤਾਂ ਰੈਡੀ ਰਹਿਣਾ, ਮੈਨੂੰ ਕੀ ਹੈ? ਹੈਂ, ਆਪਾਂ ਲੈਣਾ ਕੀ? ਆਪਾਂ ਇੱਕ ਚੋਲਾ ਲੈਣਾ ਹੁੰਦਾ। ਸੇਵਾ ਕਰਨੀ ਤੂੰ ਜੇ ਕਰੇਗਾ ਮਨ ਤਾਂ ਤਰ ਜਾਏਗਾ ਭਰਾਵਾ, ਜੇ ਕਰੇਗਾ ਡਾਵਾਂ ਡੋਲ ਫਿਰ ਮੈਨੂੰ ਵੀ ਗਾਲਾਂ ਕੱਢਦਾ ਫਿਰ, ਹਨਾ? ਇੰਨੀ ਤੇਰੀ ਗੱਲ, ਇੰਨੀ ਤੇਰੀ ਬਾਤ ਆ, ਪੁੱਛ ਨਿਕਲ ਗਈ, ਚੰਗੀ ਲੱਗੀ। ਬਾਈ ਨੂੰ ਮੱਥਾ ਟੇਕ ਕੇ ਬਹਿ ਜਾ। ਪੈਸੇ ਵੀ ਦੇ ਦੇ ਭਰਾਵਾ, ਪੈਸੇ ਵੀ ਮੰਗ ਲਿਆ ਕਰ, ਮੈਨੂੰ ਤੂੰ ਵੇਖਣ ਲੱਗ ਜਾਂਦਾ।
ਉਹ ਵਿਆਹ ਵਾਲਾ ਤਾਂ ਸ਼ਗਨ ਦੇ ਗਿਆ।
ਭੱਜ ਹੀ ਗਿਆ। ਜਾ ਯਾਰ, 500 ਰੁਪਿਆ ਲੈਣਾ ਸੀ ਉਹਦੇ ਤੋਂ ਯਾਰ ਤੂੰ ਬਾਈ ਯਾਰ ਕਮਾਲ ਹੀ ਗੱਲ। ਜਿਹੜਾ ਯਾਰ ਸੁੱਖ ਪਿੱਛੇ ਬੇਈਮਾਨੀ ਕਰ ਗਿਆ, ਹੁਣ ਵਿਆਹ ਕੀ ਅੱਗੇ ਯਾਰ। ਚੱਲ ਯਾਰ ਬਾਬਾ, ਉਹਦਾ ਤੂੰ 500 ਮੇਰੇ ਤੋਂ ਲੈ ਲਈ, ਉਹਦਾ 21 ਦਿਨਾਂ ਚ ਹੋ ਜੇ।